ਬਾਬਲ ਤੂੰ ਸਾਨੂੰ ਦੇਵੀਂ ਵਿੱਦਿਆ ਦਾ ਦਾਜ ਵੇ, ਜਿਹੜਾ ਤਾਂ ਕਰੀਏ ਸਾਰੀ ਉਮਰ ਦਾ ਰਾਜ ਵੇ। ਮਾਪਿਆਂ ਤੋਂ ਸਹੁਰਿਆਂ ਤਾਈਂ ਸੌ ਸੌ ਮਜਬੂਰੀਆਂ, ਇਹਨਾਂ ਦੇ ਦਿੱਤਿਆਂ ਤਾਈਂ ਪੈਂਦੀਆਂ ਨਾ ਪੂਰੀਆਂ। ਉੱਡਦੀ ਐ ਫੱਕ ਬੀਬਾ ਉੱਘੜਦੇ ਭਾਗ ਨੇ, ਜਿਸ ਘਰ ਪੁੱਤਰ ਪੈਦਾ ਹੁੰਦਾ ਖੁਸ਼ੀਆਂ ਮਨਾਵਦੇ। ਧੀਆਂ ਦੀ ਆਈ ਵਾਰੀ ਮਾਪੇ ਰੋਟੀ ਨਾ ਖਾਵਦੇ। ਕਹਿੰਦੇ ਨੇ ਅੱਗੇ ਪੱਥਰ ਕਰਮਾਂ ਦੀਆਂ ਮਾੜੀਆਂ, ਵਿੱਦਿਆ ਤੋਂ ਖਾਲੀ ਜਾਵਣ ਧੀਆਂ ਵਿਚਾਰੀਆਂ, ਵਿੱਦਿਆ ਤੋਂ ਖਾਲੀ ਜਾਵਣ ਧੀਆਂ ਵਿਚਾਰੀਆਂ। ਇਹ ਉਹ ਸਮੇਂ ਦੀ ਗੱਲ ਆ ਜਦੋਂ ਧੀਆਂ ਨੂੰ ਬਹੁਤ ਘੱਟ ਪੜ੍ਹਾਇਆ ਲਿਖਾਇਆ ਜਾਂਦਾ ਸੀ ਅਤੇ ਧੀਆਂ ਨੂੰ ਘਰ ਦਾ ਕੰਮ ਹੀ ਸਿਖਾਇਆ ਜਾਂਦਾ ਸੀ। ਪਰ ਉਸ ਟਾਈਮ 'ਤੇ ਇੱਕ ਚੀਜ਼ ਬਹੁਤ ਵਧੀਆ ਸੀ, ਲੱਜਾਂ ਸੀ, ਸ਼ਰਮਾਂ ਸੀ। ਲੱਜ ਸ਼ਰਮ ਨੂੰ ਗਹਿਣਾ ਮੰਨਿਆ ਜਾਂਦਾ ਸੀ। ਅੱਜ ਜਿੰਨਾ ਕੁ ਅਸੀਂ ਆਪਣੇ ਬੱਚੇ ਹੋਸਟਲਾਂ, ਕਾਲਜਾਂ 'ਚ ਪਾਤੇ, ਉਨੇ ਕੁ ਸਾਡੇ ਬੱਚੇ ਸਾਡੇ ਹੱਥਾਂ 'ਚੋਂ ਵੀ ਨਿਕਲ ਗਏ, ਕਿਉਂਕਿ ਸਾਡੇ ਕੋਲ ਆਪਣੇ ਬੱਚਿਆਂ ਲਈ ਟਾਈਮ ਹੀ ਨਹੀਂ ਕਿ ਅਸੀਂ ਆਪਣੇ ਬੱਚਿਆਂ ਦੇ ਪਿੱਛੇ ਜਾ ਕੇ ਉਹਨਾਂ ਦੀ ਪੜਤਾਲ ਕਰ ਸਕੀਏ, ਸਾਡਾ ਬੱਚਾ ਪੜ੍ਹ ਰਿਹਾ ਜਾਂ ਕੀ ਕਰ ਰਿਹਾ। ਅਸੀਂ ਜ਼ਿੰਦਗੀ ਦੀ ਤਾਣੀ ਦੇ ਵਿੱਚ ਇੰਨਾ ਕੁ ਉਲਝ ਕੇ ਰਹਿ ਗਏ ਹਾਂ ਕਿ ਸਾਨੂੰ ਆਪਣੇ ਆਪ ਤੋਂ ਵਿਹਲ ਨਹੀਂ, ਅਸੀਂ ਬੱਚਿਆਂ ਬਾਰੇ ਜਾ ਕੇ ਕੀ ਪਤਾ ਕਰਨਾ, ਜਿਹਦੇ ਨਤੀਜੇ ਅੱਜ ਸਾਡੇ ਸਾਰਿਆਂ ਦੇ ਸਾਹਮਣੇ ਆ, ਜੋ ਅਸੀਂ ਰੋਜ਼ਮਾਰਾ ਜ਼ਿੰਦਗੀ ਵਿੱਚ ਦੇਖ ਰਹੇ ਹਾਂ ਕੀ ਕੁਛ ਹੋ ਰਿਹਾ, ਕਿਸ ਤਰ੍ਹਾਂ ਪੁੱਤ ਆ ਜਿਹੜੇ ਨਸ਼ੇ 'ਤੇ ਲੱਗਦੇ ਜਾ ਰਹੇ ਆ, ਧੀਆਂ ਜਿਹੜੀਆਂ ਮਾਪਿਆਂ ਤੋਂ ਬਗੈਰ, ਜਿਹੜੀ ਮਾਪਿਆਂ ਦੀ ਅੱਖਾਂ ਦੀ ਘੂਰ ਮੰਨਦੀਆਂ ਸੀ, ਉਹ ਅੱਜ ਆਪ ਮੁਹਾਰੀਆਂ ਹੋ ਕੇ ਵਿਆਹ ਕਰਵਾ ਰਹੀਆਂ ਨੇ। ਸੋ ਹਾਲਾਤ ਦਿਨ ਪ੍ਰਤੀ ਦਿਨ ਵਿਗੜਦੇ ਜਾ ਰਹੇ ਆ। ਉਹ ਸਮਾਂ ਨਹੀਂ ਰਹਿ ਗਿਆ ਜਿਹੜਾ ਸਮਾਂ ਪਹਿਲਾਂ ਹੁੰਦਾ ਸੀ।